ਲਓ ਵੀ ਮਿੱਤਰੋ, ਬੱਕਰੀਆਂ ਵਾਲਿਆਂ ਵਾਸਤੇ ਖਾਸ ਚੀਜ਼ ਆ ਇਹ ਖੁਰਲੀਆਂ। ਊਂ ਨਹੀਂ ਬਣਾਉਣ ਦੀ ਲੋੜ, ਮੰਨ ਲਓ ਵੀ ਇੱਟਾਂ ਲੈ ਕੇ ਨਹੀਂ ਬਣਾਉਣ ਦੀ ਲੋੜ, ਹਿਸਾਬ ਜੇ ਨਾਲ ਹੀ ਬਾਈ ਕਹਿੰਦਾ ਦੇ ਦਿੰਨੇ ਆ। ਤੇ ਆਜੋ ਕਰਦੇ ਆ ਬਾਈ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਆਏ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਾਈ ਪਿੰਡ ਰੁੜਕਾ ਆਪਣਾ, ਰੁੜਕਾ ਕਲਾ, ਮੁੱਲਾਪੁਰ, ਮੁੱਲਾਪੁਰ ਦੇ ਨਾਲ ਹੀ ਰੁੜਕਾ ਕਲਾ, ਜੰਗਪੁਰ ਰੁੜਕਾ ਕੇ, ਹਾਂ, ਤੇ ਜ਼ਿਲ੍ਹਾ ਲੁਧਿਆਣਾ।
ਠੀਕ ਹੈ ਜੀ, ਠੀਕ ਹੈ ਜੀ, ਇੱਥੋਂ ਨੇੜੇ ਹੀ ਆ ਜਾਣੀ। ਠੀਕ ਹੈ ਜੀ,
ਠੀਕ ਆ ਜੀ। ਤੇ ਮੁੱਲਾਪੁਰੋਂ ਦਾਖੇ ਵਾਲੇ ਰਾਹ ਤੋਂ ਤਿੰਨ ਕਿਲੋਮੀਟਰ ਰੁੜਕਾ ਪਿੰਡ ਹੀ ਦਿੰਦਾ। ਤੇ ਉੱਥੇ ਨਾ ਨਾ ਵੀਰੇ, ਕੰਮ ਆਪਾਂ ਸਾਰੇ ਕਰਦੇ ਆ, ਖੁਰਲੀਆਂ ਦਾ, ਗੇਟਾਂ ਦਾ, ਸ਼ਟਰਾਂ ਦਾ, ਸਟੀਲ ਦਾ ਕੰਮ ਤੇ ਚਗਾਠਾਂ ਚਗੂਠਾਂ ਦਾ ਵੀ ਕੰਮ ਕਰਦੇ ਆ।
ਠੀਕ ਹੈ ਜੀ। ਇਹ ਇਕੱਲਾ ਆਪਣਾ ਇਹਦਾ ਕੰਮ ਹੀ ਆ ਕਿ ਹੋਰ ਕਾ? ਠੀਕ ਹੈ ਜੀ, ਠੀਕ ਹੈ ਜੀ। ਇਹ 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 ਆ ਸਟੀਲ ਦੀਆਂ ਵਾ ਕਿਵੇਂ ਆ ਇਹ?
ਇਹ ਜੈਸਤੀ ਚਾਦਰ ਆ ਜੀ, ਇਹ ਇਹ ਜਾਪਾਨੀ ਦੀ ਆ।
ਜੈਸੀ ਚਾਦਰ, ਇਹਨੂੰ ਜੰਗਾਲ ਨਹੀਂ ਲੱਗਦਾਗਾ?
ਇਹਨੂੰ ਜੰਗਾਲ ਲੱਗਦਾ ਵੀਰੇ, ਆਪਾਂ ਐਵੇਂ ਨਹੀਂ ਕਹੀਏ, ਜੰਗਾਲ ਇਹਨੂੰ ਗਿੱਲਾ ਰੱਖਾਂ ਤੇ ਫੇਰ ਲੱਗੂਗਾ,
ਠੀਕ ਹੈ ਜੀ, ਠੀਕ ਹੈ ਜੀ, ਜਾਣੀ ਸੰਭਾਲ ਰੱਖੋਗੇ ਫੇਰ ਨਹੀਂ ਲੱਗਦਾਗਾ।
ਇਹ ਨਹੀਂ ਲੱਗਦਾ, ਇਹਨੂੰ ਨਹੀਂ ਲੱਗਣਾ।
ਠੀਕ ਹੈ, ਇਹਨੂੰ ਨਹੀਂ ਲੱਗਣਾ। ਇਹ ਇਹ ਮੰਨ ਲਓ ਵੀ ਚਾਦਰ।
ਇਹ ਜਾਪਾਨੀ ਚਾਦਰ ਆ ਵੀਰੇ, ਕਿਹੜੀ ਚਗਾਠਾਂ ਬਣਾਉਂਦੇ ਆਪਾਂ, ਇਹ ਉਹਦੀ ਆ।
ਠੀਕ ਹੈ ਜੀ, ਇਹ ਉਹ ਆ। ਇਹ ਵੱਡੀਆਂ ਵੀ ਮਿਲ ਜਾਂਦੀਆਂ ਕਿ ਸ਼ੋ?
ਵੱਡੀਆਂ ਵੀ ਆ ਉਹਦੇ ਪਈਆਂ ਵੀਰੇ।
ਠੀਕ ਹੈ ਜੀ, ਇਹ ਵੱਡੀਆਂ ਵਾ।
ਹਾਂ, ਇਹਨਾਂ ਦੇ ਇਹ ਵੀਰੇ ਆਹ ਜਿਹੜੀ ਖੁਰਲੀਆਂ, ਇਹਦਾ ਪ੍ਰਾਈਸ ਆਪਾਂ ਰੱਖਿਆ ਵਾ ਅਠਾਰਾਂ ਸੌ ਰੁਪਈਆ।
ਤੇ ਇਹਦਾ ਕੀ ਹਿਸਾਬ ਕਿਤਾਬ ਹੁੰਦਾ ਜੀ? ਹਾਂਜੀ, ਠੀਕ ਹੈ ਜੀ,
ਬਈ ਦੇ ਦਿੰਦੇ ਆਪਾਂ ਇਹ ਪੰਦਰਾਂ ਸੋਲਾਂ ਸੌ ਦੀ ਦੇ ਦਿੰਦੇ ਅਗਲੇ ਨੂੰ, ਬਾਕੀ ਮੌਕੇ ਤੇ ਵੱਧ ਘੱਟ ਕਰ ਦਿੰਦੇ ਆ
ਠੀਕ। ਮੰਨ ਲਓ ਵੀ ਜੇ ਬੰਦੇ ਨੇ ਕਿਸੇ ਨੇ ਕਹਿਤਾ ਵੀ ਸਾਡੇ ਬਚਾ ਦਿਓ ਫੋਨ ਲਾ ਕੇ, ਤੇ ਪਹੁੰਚਦੀ ਵੀ ਕਰ ਦੋਗੇ?
ਵੀ। ਹਾਂ, ਦੇ ਦਿੰਦੇ ਆ, ਪਹੁੰਚ ਆ ਆਨਲਾਈਨ ਚਾਹੁੰਦੇ ਵੀਰੇ ਆਪਾਂ, ਆਨਲਾਈਨ ਕਿੱਥੇ ਮਰਜ਼ੀ ਪਹੁੰਚਾਉਣ, ਬੱਸ ਤੇ ਭੇਜ ਦਿੰਦੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਇੱਥੇ ਤੁਸੀਂ ਹਰੇਕ ਮੰਡੀ ਤੇ ਹੁੰਦੇ ਆ?
ਇੱਥੇ ਰੈਕ ਮੰਡੀ ਦੇ ਸ਼ਨੀਵਾਰ ਨੂੰ
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਦਾ ਨੰਬਰ ਵੀ ਤੁਹਾਨੂੰ ਲੈ ਦਿੰਨੇ ਆ ਤੇ ਪਹੁੰਚ ਵੀ ਬਾਈ ਹੁਣੀ ਕਰਦੇ ਆ।
ਟੌਂ ਟੌਂਗ ਵਾਲੀਆਂ ਵੀ ਮਿਲਦੀਆਂ, ਟੌਂਗ ਵਾਲੇ ਵੀ ਮਿਲ ਜਾਂਦੀਆਂ ਵਾ, ਲੌਂਗ ਵਾਲੋਂ ਵੀ ਮਿਲਣਗੀਆਂ, ਹਰੇਕ ਮੰਡੀ ਤੇ ਜਾਂਦੇ।
ਠੀਕ ਹੈ ਜੀ, ਹਰੇਕ ਮੰਡੀ ਤੇ ਪਹੁੰਚਦੇ ਆ ਤੁਸੀਂ?
ਹਾਂ, ਰਾਏਕੋਟ ਤੋਂ ਵੀ ਮੰਡੀ ਤੋਂ।
ਹੈ ਜੀ,
ਰਾਏਕੋਟੋਂ ਵੀ ਮਿਲਣਗੇ, ਹਰੇਕ ਮੰਡੀ ਤੇ ਹੋਣਾ।
ਹਾਂ
ਠੀਕ ਹੈ ਜੀ। ਜਾਣੀ ਹੋਰ ਕਿਹੜੀ ਚੀਜ਼
ਪਰ ਅੱਜ ਇਹਨੇ ਮੇਰੇ ਨਾਲ ਪੂਰੀ ਕੀਤੀ, ਅੱਜ ਮੈਨੂੰ
ਹਾਂ ਹਾਂਜੀ।
ਬਣਾਉਂਦੇ ਆ ਤੁਸੀਂ ਇਹਨਾਂ ਦੇ ਵਿੱਚ?
ਅੱਜ ਮੇਰਾ ਲੜ ਪਿਆ ਹੈ।
ਅੱਛਾ ਜੀ,
ਹੋਰ ਅੱਜ ਮੈਨੂੰ ਉਹਨੇ ਖਾਣ ਨਹੀਂ ਦੇਣੀ।
ਦਿੱਤੀ ਨਹੀਂ ਗਈ?
ਸੌ ਲੱਗੇ ਯਾਰ, ਮੈਂ ਇਹਦੇ ਬਾਲਾ ਸੁੱਕਾ ਦੀ ਖੋਣੀ ਘਰੇ ਛੱਡਿਆ। ਮੈਂ ਕਿਹਾ ਚਲੋ ਉਹਦੇ ਕੋਲ ਕੁੱਤੀਆਂ ਹੋਣਗੀਆਂ।
ਹਾਂ
ਇਹ ਖੁਰਲੀ ਵੀਰੇ ਪਤਾ ਕਿਉਂ ਖੁਰਲੀ ਮੰਗਦਾ ਜੀ ਬਾਈ, ਮੈਂ ਅੱਗੇ ਦੇਣਾ ਇਹਨੂੰ।
ਹਾਂਜੀ, ਅੱਛਾ ਜੀ,
ਉਹ ਕਈ ਬੱਕਰੀਆਂ ਵਾਲੇ ਪਤਾ ਕੀ ਇਤਰਾਜ਼ ਕਰਦੇ, ਲੱਗੀ ਲੈਂਦੇ ਨਹੀਂ।
ਹਾਂਜੀ,
ਹੁਣ ਬੱਕਰੀਆਂ ਨੂੰ ਕਿਵੇਂ ਹੁਣ ਹਵਾ ਜੀ ਆਈ ਜੀ, ਅਗਲਾ ਕਹਿੰਦਾ ਖਬਰਾਂ ਉਹਦੀ ਬੱਕਰੀ ਨੂੰ ਕੀ ਹੋਇਆ, ਮੈਂ ਨਹੀਂ ਲੈਣੀ ਇਹ ਖੁਰਲੀਆਂ।
ਠੀਕ ਹੈ ਜੀ, ਹਾਂਜੀ,
ਅੱਗੇ ਸਾਡੀਆਂ ਦੋ ਦੋ ਤਿੰਨ ਖੁਰਲੀਆਂ ਮੇਰੇ ਅੱਗੇ ਵਾਪਸ ਮੁੜ ਗਈਆਂ।
ਉਹਦਾ ਕਰਕੇ ਹੀ।
ਉਹ ਚਕਾਨਾ ਮੈਂ ਮੇਰਾ ਮੇਰੀ ਇਹੋ ਜਿਹੀ ਆਤਮਾ ਨਾਲ ਕਹਿੰਦਾ ਲੈ ਜਾਓ ਯਾਰ, ਪਾ ਲਓ ਪੱਠੇ, ਫੇਰ ਕੀ ਹੁੰਦਾ ਜੇ ਵਿਕੂ ਉੱਥੇ ਪਕਾ ਚਕਾ ਦੂੰ।
ਠੀਕ ਹੈ ਜੀ, ਠੀਕ ਹੈ ਜੀ। ਆ ਪ੍ਰੋਬਲਮ ਜੀ ਆਈ ਕਰਕੇ ਥੋੜੀ ਜਿਹੀ।
ਹਾਂ ਪ੍ਰੋਬਲਮ ਅੱਗੇ ਨਹੀਂ ਮੈਂ ਕਿਹਾ, ਅੱਗੇ ਇਹਨੂੰ ਅਗਲੀ ਮੰਡੀ ਤੇ ਫੜਾਈਆਂ ਖੁਰਲੀਆਂ।
ਅੱਗੇ ਇਕੱਠੇ ਪਾਉਂਦੇ ਸੀ।
ਠੀਕ ਹੈ ਜੀ,
ਹੁਣ ਹਰੇਕ ਬੰਦਾ ਲੱਗਦਾ ਕਹਿੰਦਾ ਹਵਾ ਆਈ ਆ ਬੱਕਰੀਆਂ ਨੂੰ, ਕੋਈ ਪਤਾ ਨਹੀਂ।
ਕਰਕੇ ਟਾਂਕੇ ਨਹੀਂ ਲਿਆ ਖੋਣੀ ਭੈਣ ਦਾ ਖੋਣੀ।
ਹੁਣ ਸੋਡਾ ਮਾਰ ਰੱਖਿਆ, ਹੁਣ ਕਿਵੇਂ ਸੋਡਾ ਮਾਰ ਰੱਖਿਆ, ਅਗਲਾ ਕਹਿੰਦਾ ਇਹਦੀ ਬੱਕਰੀ ਨੂੰ ਖਬਰਾਂ ਕਿਹੋ ਜਿਹੀ ਹਵਾ ਆਈ ਆ,
ਹਾਂਜੀ ਹਾਂਜੀ। ਨਹੀਂ ਨਹੀਂ ਸਹੀ ਹੈ ਜੀ, ਚੱਕਰ ਤਾਂ ਉਹੀ ਆ।
ਤਾਂ ਕਰ
ਕੋਈ ਨਾ ਜੀ, ਗੁੱਸਾ ਨਾ ਕਰੋ, ਉਹ ਚੱਕਰ ਦਾ ਕਰਕੇ ਹੀ ਆ, ਹੋਰ ਤਾਂ ਕੀ ਹੈ।
ਹਾਂ ਨਾ ਖੁਰਲੀ ਆਪਾਂ ਇਹਨੂੰ ਕਾਲੇ ਕੇ ਮੇਲੇ ਤੇ ਬਿਲਕੁਲ ਨਵੀਂ ਦਿੱਤੀ ਆ।
ਠੀਕ ਹੈ ਜੀ।
ਹੌਸਲਾ।
ਤੇ ਨੰਬਰ ਬਾਈ ਤੁਹਾਡਾ?
ਨੰਬਰ ਵੀਰੇ ਅਠਾਨਵੇਂ ਅੱਠ ਬਿਆਸੀ ਪੱਚੀ ਚਾਰ ਛਿਆਸੀ ਨੰਬਰ ਆਪਣਾ, ਠੀਕ ਹੈ, ਅਠਾਨਵੇਂ ਅੱਠ ਬਿਆਸੀ ਪੱਚੀ ਚਾਰ ਛਿਆਸੀ।
ਠੀਕ ਹੈ ਜੀ, ਇੱਕ ਵਾਰੀ ਫੇਰ ਬੋਲ ਦੀ ਨੰਬਰ ਜੀ। ਠੀਕ ਹੈ ਜੀ। ਲਓ ਵੀ ਮਿੱਤਰੋ,
ਆਨਲਾਈਨ ਕਿੱਥੇ ਮਰਜ਼ੀ ਬੰਦਾ ਮੰਗਵਾ ਸਕਦਾ,
ਜਿੱਥੇ ਮਰਜ਼ੀ ਆਨਲਾਈਨ।
ਠੀਕ ਹੈ, ਨੰਬਰ ਬਾਈ ਦਾ ਨੋਟ ਕਰ ਲਓ ਤੇ ਪਹੁੰਚ ਵੀ ਬਾਈ ਹੁਣੀ ਕਰ ਦੇਣਗੇ।
ਪਹੁੰਚ ਕਰ ਦਿੰਦੇ ਹਾਂ ਜੀ।
ਠੀਕ ਹੈ ਜੀ।
ਠੀਕ ਹੈ ਵੀਰੇ।